ਰੱਬ ਜਾਣੇ ਹੁਸੈਨ ਜਾਣੇ, ਰੱਬ ਜਾਣੇ ਹੁਸੈਨ ਜਾਣੇ। ਅਲੀ ਨਬੀ ਕੇ ਪਸੀਨੇ ਸੇ ਫੂਲ बनते हैं, अली नबी के पसीने से फूल बनते हैं, उन्हीं के नक्शो कदम से असूल बनते हैं, उन्हीं के नक्शो कदम से असूल बनते हैं। अली का मर्तबा क्या पूछते हो, अली का मर्तबा क्या पूछते हो, जिनके बेटों के घोड़े रसूल बनते हैं। रब देख तू नबी दा नबी दा बाबा जी ਆ ਗੱਲ ਸੁਣ ਕੇ ਫੇਰ ਜਾਣਾ G ਖਾਨ। ਆ ਮੇਰੀ ਨਿੱਕੀ ਜਿਹੀ ਗੱਲ ਸੁਣ ਕੇ ਫੇਰ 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 ਇਹਨੂੰ ਛੱਡ ਕੇ ਆਉਣਾ। ਦੋ ਮਿੰਟ ਬੈਠ ਜਾ, ਦੋ ਮਿੰਟ, ਦੋ ਮਿੰਟ। ਜੋਤੀ, ਅੱਲਾਹ ਦੇ ਨਬੀ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੌਲਾ ਹੁਸੈਨ ਨੂੰ ਗੋਦੀ 'ਚ ਲਈ ਬੈਠੇ ਆ, ਕਿਉਂਕਿ ਉਹ ਨਾਨੇ ਤੇ ਉਹ ਨਵਾਸੇ, ਨਾਨੇ ਦਾ ਨਵਾਸੇ ਦਾ ਪਿਆਰ ਦੇਖਣਾ ਮੈਂ। ਉਹ ਜਿਹੜੀ ਕੋਈ ਗੱਲ ਕਹਿੰਦੇ ਆ ਨਾ, ਅੱਲਾਹ ਦੇ ਨਬੀ ਫੌਰਨ ਜਵਾਬ ਦਿੰਦੇ ਆ। ਬੱਚਾ ਜਿੱਦਾਂ ਨਾ ਥੋੜਾ ਫੌਰਨ ਜਵਾਬ, ਫੌਰਨ ਹਰ ਗੱਲ ਦਾ ਉਹ ਆਨਸਰ ਦੇ ਰਿਹਾ। ਤੇ ਸਰਕਾਰ ਥੋੜੇ ਜਿਹੇ ਗੁੱਸੇ 'ਚ ਆ ਗਏ, ਕਹਿਣ ਲੱਗੇ ਹੁਸੈਨ ਤੂੰ ਬੜਾ ਬੋਲਣ ਲੱਗ ਗਿਆ, ਤੂੰ ਸਾਡੀ ਹਰ ਗੱਲ ਦਾ ਜਵਾਬ ਦੇ ਰਿਹਾ, ਤੂੰ ਸਾਡੇ ਤੋਂ ਵੱਡਾ ਕਿ ਅਸੀਂ ਤੇਰੇ ਤੋਂ ਵੱਡੇ ਆ?
ਤੂੰ ਸਾਡੇ ਤੋਂ ਵੱਡਾ ਕਿ ਅਸੀਂ ਤੇਰੇ ਤੋਂ ਵੱਡੇ? ਉਹਨਾਂ ਨੇ ਤਾਂ ਸਹਿਜ ਸੁਭਾਅ ਪੁੱਛਿਆ। ਅੱਗੋਂ ਮੌਲਾ ਹੁਸੈਨ ਕਹਿਣ ਲੱਗੇ, ਨਾਨਾ ਜੀ ਤਿੰਨ ਗੱਲਾਂ 'ਚ ਤੁਸੀਂ ਵੱਡੇ ਹੋ, ਪੰਜ ਗੱਲਾਂ 'ਚ ਮੈਂ ਵੱਡਾ। ਤਿੰਨ ਗੱਲਾਂ 'ਚ ਤੁਸੀਂ ਵੱਡੇ ਹੋ, ਪੰਜ ਗੱਲਾਂ 'ਚ ਮੈਂ ਵੱਡਾ। ਕਹਿੰਦੇ ਹੈ ਅੱਛਾ। ਕਹਿੰਦੇ ਚੱਲ ਪਹਿਲਾਂ ਇਹ ਗੱਲ ਦੱਸ ਵੀ ਅਸੀਂ ਕਿਹੜੀਆਂ ਤਿੰਨ ਗੱਲਾਂ 'ਚ ਵੱਡੇ? ਕਹਿੰਦੇ ਸਭ ਤੋਂ ਤਾਂ ਵੱਡੀ ਗੱਲ, ਤੁਸੀਂ ਮੇਰੇ ਨਾਨਾ ਜੀ, ਮੈਂ ਤੁਹਾਡਾ ਨਵਾਸਾ, ਤੁਸੀਂ ਵੱਡੇ, ਰਿਸ਼ਤੇ 'ਚ ਵੱਡੇ। ਦੂਸਰੀ ਗੱਲ, ਮੈਂ ਬੱਚਾ, ਤੁਸੀਂ ਬਜ਼ੁਰਗ, ਉਮਰ 'ਚ ਵੱਡੇ। ਤੀਸਰੀ ਗੱਲ, ਮੈਂ ਹੁਸੈਨ ਤੇ ਤੁਸੀਂ ਅੱਲਾਹ ਦੇ ਮਹਿਬੂਬ, ਪੂਰੀ ਕਾਇਨਾਤ 'ਚ ਤੁਹਾਡੇ ਵਰਗਾ ਕੋਈ ਨਹੀਂ, ਤੁਸੀਂ ਵੱਡੇ। ਕਹਿੰਦੇ ਫਿਰ ਹੁਣ ਤੂੰ ਫਸ ਗਿਆ, ਜੇ ਸਾਡੇ ਵਰਗਾ ਪੂਰੀ ਕਾਇਨਾਤ 'ਚ ਕੋਈ ਨਹੀਂ, ਫਿਰ ਤੂੰ ਕਿਹੜੀਆਂ ਪੰਜ ਗੱਲਾਂ 'ਚ ਵੱਡਾ ਹੋਇਆ? ਕਹਿੰਦੇ ਲੈ ਸੁਣ ਲਓ, ਪਹਿਲੀ ਗੱਲ ਪਹਿਲੀ ਗੱਲ ਤੇ ਇਹ ਹੈ ਕਿ ਮੇਰੇ ਨਾਨੇ ਵਰਗਾ ਤੁਹਾਡਾ ਨਾਨਾ ਹੀ ਹੈ ਨਹੀਂ। ਆਹ ਆਹ ਮੈਂ ਵੱਡਾ, ਮੇਰੇ ਨਾਨੇ ਵਰਗਾ ਤੁਹਾਡਾ ਨਾਨਾ ਹੈ ਨਹੀਂ, ਮੈਂ ਵੱਡਾ। ਦੂਸਰੀ ਗੱਲ, ਮੇਰੇ ਬਾਪ ਨੂੰ ਸ਼ੇਰੇ ਖੁਦਾ ਹੋਣ ਦਾ ਲਕਬ ਹਾਸਲ ਜਿਹੜਾ ਤੁਹਾਡੇ ਬਾਪ ਨੂੰ ਨਹੀਂ ਸੀ, ਮੈਂ ਵੱਡਾ। ਮੇਰੀ ਮਾਂ ਨੂੰ ਖਾਤੂਨ ਜੰਨਤ ਪਰਦਿਆਂ ਦੀ ਸਰਦਾਰ ਹੋਣ ਦਾ ਲਕਬ ਹਾਸਲ ਹੈ, ਤੁਹਾਡੀ ਮਾਂ ਨੂੰ ਨਹੀਂ ਸੀ, ਮੈਂ ਵੱਡਾ। ਮੈਦਾਨ ਮੇਰੀ ਵਜ੍ਹਾ ਕਰਕੇ ਮੇਰੇ ਨਾਨੇ ਨੂੰ ਸ਼ਹੀਦੀ ਮਿਲਣੀ ਹੈ ਤੇ ਮੈਂ ਤੁਹਾਡੇ ਤੋਂ ਵੱਡਾ। ਕਹਿੰਦੇ ਨਹੀਂ ਵੀ ਸਾਡੀ ਤੇ ਜਿਹੜੀ ਮੌਤ ਹੋਣੀ ਹੈ ਉਹ ਆਮ ਹੋਣੀ ਹੈ, ਅਸੀਂ ਤੇ ਸ਼ਹੀਦ ਨਹੀਂ ਹੋਣਾ। ਕਹਿੰਦੇ ਨਾਨਾ ਜੀ ਤੁਸੀਂ ਕਹਿੰਦੇ ਹੋ ਨਾ ਹੁਸੈਨ ਮੁਝਸੇ ਹੈ ਮੈਂ ਹੁਸੈਨ ਸੇ ਹੂੰ। ਕਹਿੰਦੇ ਜਦੋਂ ਮੈਦਾਨ ਕਰਬਲਾ ਦੇ ਵਿੱਚ ਮੈਦਾਨ ਕਰਬਲਾ ਦੇ ਵਿੱਚ ਤੁਹਾਡੇ ਇਸ ਹੁਸੈਨ ਦੀ ਗਰਦਨ ਤੇ ਛੁਰੀ ਚੱਲ ਰਹੀ ਹੋਣੀ ਹੈ, ਉਹ ਹੁਸੈਨ ਦੀ ਗਰਦਨ ਤੇ ਨਹੀਂ, ਉਹ ਮੇਰੇ ਨਾਨੇ ਦੀ ਗਰਦਨ ਤੇ ਚੱਲ ਰਹੀ ਹੋਣੀ ਹੈ, ਮੈਂ ਤੁਹਾਡੇ ਤੋਂ ਵੱਡਾ। ਆਏ ਹਾਏ। ਪੰਜਵਾਂ, ਹਸ਼ਰ ਦਾ ਮੈਦਾਨ ਹੋ, ਅੱਲਾਹ ਪਾਕ ਦੀ ਕਚਹਿਰੀ ਲੱਗੀ ਹੋ, ਕੁੱਲ ਵਲੀ ਔਲੀਆ ਪੈਗੰਬਰ ਮਸਤ ਕਲੰਦਰ ਸਭ ਦੀ ਹਾਜ਼ਰੀ ਪੇਸ਼ੀ ਹੋਣੀ ਹੈ। ਜਦੋਂ ਫੈਸਲੇ ਦੀ ਘੜੀ ਹੋਣੀ ਹੈ, ਉਹ ਸਭ ਤੋਂ ਪਹਿਲਾਂ ਜੰਨਤ ਦੇ ਵਿੱਚ ਜਾਣ ਦਾ ਮਾਣ ਹਾਸਲ ਸ਼ਹੀਦਾਂ ਦਾ ਝੰਡਾ ਫੜ ਕੇ, ਸ਼ਹੀਦਾਂ ਦਾ ਸਰਦਾਰ ਬਣ ਕੇ ਉਹ ਹੁਸੈਨ ਨੂੰ ਸਭ ਤੋਂ ਪਹਿਲਾਂ ਜੰਨਤ ਜਾਣ ਦਾ ਮਾਣ ਹਾਸਲ ਹੋਣਾ, ਤੁਹਾਨੂੰ ਨਹੀਂ ਹੋਣਾ, ਮੈਂ ਤੁਹਾਡੇ ਤੋਂ ਵੱਡਾ। ਆਹਾ। ਸੀਨੇ ਨਾਲ ਲਾ ਲਿਆ, ਘੁੱਟ ਕੇ ਜੱਫੀ ਪਾ ਲਈ, ਅੱਖਾਂ 'ਚ ਹੰਝੂ ਆ ਗਏ, ਅੱਖਾਂ 'ਚ ਹੰਝੂ ਆ ਗਏ। ਕਹਿੰਦੇ ਹੁਸੈਨ ਇੱਕ ਮਸਲਾ ਤੇ ਹੱਲ ਕਰ। ਨਾਨਾ ਜੀ ਹੁਕਮ ਕਰੋ। ਆਹ ਦੋ ਪਰਦੇ ਦੇਖ ਰਹੇ ਜੀ, ਇੱਕ ਦੇ ਵਿੱਚ ਸਵਾਲ ਹੈ, ਇੱਕ ਦੇ ਵਿੱਚ ਇਨਾਮ ਹੈ। ਇੱਕ ਲੱਖ ਤੇਈ ਹਜ਼ਾਰ ਪੈਗੰਬਰ ਇਹ ਸਵਾਲ ਪੜ੍ਹ ਕੇ ਤੌਬਾ ਤੌਬਾ ਕਰਕੇ ਚਲੇ ਗਏ। ਅੱਲਾਹ ਨੇ ਕਿਹਾ ਜਿਹੜਾ ਇਹਦਾ ਜਵਾਬ ਦਊਗਾ ਉਹਨੂੰ ਇਹ ਇਨਾਮ ਦਿੱਤਾ ਜਾਊਗਾ। ਮੌਲਾ ਹੁਸੈਨ ਦੌੜੇ ਦੌੜੇ ਗਏ, ਸਵਾਲ ਨਹੀਂ ਦੇਖਿਆ, ਇਨਾਮ ਵਾਲਾ ਪਰਦਾ ਚੁੱਕ ਦਿੱਤਾ।
ਲੌਲਾਕ ਦਾ ਤਾਜ ਚੱਕਿਆ, ਚੱਕ ਕੇ ਨਾਨੇ ਦੇ ਸਿਰ ਤੇ ਟਿਕਾ ਦਿੱਤਾ। ਹਜ਼ੂਰ ਕਹਿਣ ਲੱਗਾ, ਉਹ ਹੁਸੈਨ, ਇਹ ਤੂੰ ਕੀ ਕੀਤਾ? ਸਵਾਲ ਤੇ ਆਪਾਂ ਦੇਖਿਆ ਹੀ ਨਹੀਂ, ਜੇ ਜਵਾਬ ਨਾ ਦੇ ਹੋਇਆ ਤੂੰ ਚੱਕ ਕੇ ਤਾਜ ਮੇਰੇ ਸਿਰ ਤੇ ਰੱਖ ਦਿੱਤਾ। ਹੁਸੈਨ ਕਹਿਣ ਲੱਗੇ, ਨਾਨਾ ਜੀ ਬਹੁਤ ਸੋਹਣੇ ਲੱਗਦੇ ਹੋ, ਤਾਜ ਨਾ ਉਤਾਰਿਓ, ਤਾਜ ਨਾ ਉਤਾਰਿਓ, ਬਹੁਤ ਸੋਹਣੇ ਲੱਗਦੇ ਹੋ। ਰਹੀ ਗੱਲ ਸਵਾਲ ਦੀ, ਉਹਦਾ ਫਿਕਰ ਨਾ ਕਰੋ, ਕਿਉਂ ਰੱਬ ਜਾਣੇ ਜਾਂ ਹੁਸੈਨ ਜਾਣੇ, ਰੱਬ ਜਾਣੇ ਜਾਂ ਹੁਸੈਨ ਜਾਣੇ। ਕਿ ਤੂੰ ਨਬੀ ਅੱਲਾਹ ਦੇ ਨਬੀ ਨਮਾਜ਼ ਪੜ੍ਹ ਰਹੇ ਨੇ ਮਸਜਿਦ ਦੇ ਵਿੱਚ।